ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ ਅੱਜ ਬੈਠ ਕੇ ਮਾਪੇ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ ਇਹ ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨ ਔਖਾ ਹੋਇਆ ਤੁਸੀਂ ਦੇਖੋ ਕਿ ਆਹਾ ਦੋ ਤਿੰਨ ਹਫ਼ਤਿਆਂ ਦੇ ਵਿੱਚ ਏਡੇ ਏਡੇ ਵੱਡੇ ਘਾਟੇ ਪਾਇਆ ਪੰਜਾਬੀ ਸੰਗੀਤ ਇੰਡਸਟਰੀ ਨੂੰ ਜਿਹਦਾ ਕੋਈ ਆਪਾਂ ਦੇਣਾ ਨਹੀਂ ਬੋਲ ਨਹੀਂ ਸਕਦੇ ਉਹ ਸ਼ਬਦ ਨਹੀਂ ਹੈ ਖਾਨ ਸਾਹਿਬ ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ ਮੈਂ ਇਹਨੂੰ ਸਟਰਗਲ ਕਰਦੇ ਆ ਵੀ ਦੇਖਿਆ ਤੇ ਅੱਜ ਏਡੇ ਵੱਡੇ ਮਕਾਮ ਤੇ ਮਾਲਕ ਦੇ ਨੂੰ ਪਹੁੰਚਾਇਆ ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ ਹਾਲੇ ਤੇ ਕਿੰਨੋਂ ਦੇ ਕੇ ਮਾਂ ਦਾ ਸੇਵਾ ਠੰਡਾ ਨਹੀਂ ਸੀ ਹੋਇਆ ਤੇ ਕੱਲ ਇੱਕ ਖਬਰ ਆ ਗਈ ਕਿ ਅਜਬਾਬ ਵੀਐਸ ਜਹਾਨ ਤੇ ਨਹੀਂ ਰਿਹਾ ਤੇ ਇਹਦੇ ਨਾਲ ਤਾਂ ਇੱਕ ਕਿਸਮ ਦਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬੋਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਅ ਇਸ ਜ਼ਿੰਦਗੀ ਖਰੇ ਚਾਰ ਕਿ ਦਿਨਾਂ ਦਾ ਕਹਿੰਦੇ ਉਹਨੇ ਮੇਲਾ ਹੈ ਤਾਂ ਆਮ ਹੀ ਕਹਾਵਤ ਹੈ ਪਤਾ ਨਹੀਂ ਇਦਾਂ ਲੱਗਣ ਲਿਆ ਕਿ ਬਹੁਤ ਹਰੇ ਕੋਲੇ ਥੋੜਾ ਥੋੜਾ ਸਮਾਂ ਜ਼ਿੰਦਗੀ ਚ ਪਿਆਰ ਨਾ ਰਹੀਏ ਮੁਹੱਬਤ ਨਾ ਰਹੀਏ ਪਰ ਇਹ ਜਿਹੜਾ ਘਾਟਾ ਖਾਂ ਨੂੰ ਲੱਗਾ ਇਹ ਤਾਂ ਨਾ ਪੂਰਾ ਹੋਣ ਵਾਲਾ ਘਟਾ ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ ਮੈਂ ਤਾਂ ਦੇਖਿਆ ਇਹ ਇਹ ਕਿਹੜਾ ਕੋਈ ਟਾਟਾ ਬੈਲਾਂ ਦੇ ਘਰ ਥੋੜਾ ਹੋਏ ਸੀ ਬੜੀ ਮਿਹਨਤ ਕਰਕੇ ਇਹਨਾਂ ਨੇ ਮਾਪੇ ਨੇ ਇਹਨੂੰ ਖਾਨ ਨੂੰ ਅ ਸੰਗੀਤ ਦੇ ਵਿੱਚ ਪਾਇਆ ਫਿਰ ਉਹਨੇ ਬਕਾਇਦਾ ਸਿੱਖਿਆ ਫਿਰ ਉਹ ਗੈਰੀ ਦੇ ਨਾਲ ਵੀ ਰਿਹਾ ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ ਅੱਜ ਬੈਠ ਕੇ ਮਾਪੇ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਟਾ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦੁਆਮਾ ਖਾਨ ਦੇ ਨਾਲ ਹੈ ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਹਾਰਟ ਅਟੈਕ ਹੀ ਹੋਇਆ ਜੀ ਦੱਸਿਆ ਹਾਰਟ ਤਾਂ ਅੱਜ ਕੱਲ ਤਾਂ ਪਤਾ ਹੀ ਨਹੀਂ ਲੱਗਦਾ ਜੀ ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ ਉਹ ਤੁਸੀਂ ਦੇਖ ਲਓ ਘੁੰਮਣ ਭਰਾ ਸਾਡਾ ਹਮ ਹਸਪੀਟਲ ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ ਪਤਾ ਹੀ ਨਹੀਂ ਲੱਗਾ ਕਿ ਹਾਰਟ ਅਟੈਕ ਹੋ ਗਿਆ ਸਮਝੋ ਬਾਹਰ ਆ ਕਹਾਣੀ ਤੇ ਰੱਬ ਆ ਇਹ ਜਿਹੜਾ ਇਹ ਸਮਾਂ ਚੱਲ ਰਿਹਾ ਉਹ ਤੋਂ ਨਜ਼ਾਤ ਅਦਬਾ ਬੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ